ਸ਼ੁਭ ਸਵੇਰ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੈਂ ਅੱਜ ਦੀ ਆਪਣੀ ਹਾਜ਼ਰੀ ਲੈ ਕੇ ਤੁਹਾਡੇ ਹਾਜ਼ਰ ਹਾਂ। ਤੇ ਆਪਾਂ ਇੱਕ ਮੈਂ ਸ਼ੇਰ ਨਾਲ ਸ਼ੁਰੂ ਕਰਦਾ ਕਿ ਜ਼ਮਾਨਾ ਸੁਨ ਰਹਾ ਥਾ ਬੜੇ ਸ਼ੌਕ ਸੇ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਜ਼ਮਾਨਾ ਸੁਨ ਰਹਾ ਥਾ ਬੜੇ ਸ਼ੌਕ ਸੇ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਅੱਜ ਸਵੇਰੇ ਉੱਠਿਆ ਤੇ ਖਬਰ ਮਿਲੀ ਕਿ ਸਾਡੇ ਭਾਰਤ ਦੇ ਮਹਾਨ ਸਪੂਤ, ਸੰਗੀਤ ਨਾਲ ਜੁੜੀ ਹਸਤੀ, ਤਬਲਾ ਵਾਦਕ ਜ਼ਾਕਿਰ ਹੁਸੈਨ ਜੀ ਨਹੀਂ ਰਹੇ। ਔਰ ਇਹ ਕਲਾ ਦਾ ਉਹ ਸਿਤਾਰਾ ਸੀ ਜਿਹੜਾ ਟੁੱਟਾ ਕਲਾ ਦੇ ਅਸਮਾਨ ਚੋਂ। ਔਰ ਇਹ ਭਾਰਤ ਦੀ ਪਹਿਚਾਣ ਸੀ, ਜਿਹਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਦੇਸ਼ ਦਾ ਮਾਣ ਸਨਮਾਨ ਸੀ। ਔਰ ਕੋਈ ਵੀ ਕਲਾਕਾਰ ਹੋਵੇ, ਕਿਸੇ ਵੀ ਵਿਧਾ ਨਾਲ ਜੁੜਿਆ ਹੋਵੇ, ਉਹ ਇੱਕ ਕਿਸੇ ਦੇਸ਼ ਦਾ ਨਹੀਂ ਹੁੰਦਾ, ਉਹ ਪੂਰੀ ਸ੍ਰਿਸ਼ਟੀ ਦਾ ਹੁੰਦਾ। ਜਿਸ ਤਰ੍ਹਾਂ ਕੁਦਰਤ ਹਰ ਥਾਂ ਵਿਆਪਕ ਆ, ਇਸ ਤਰ੍ਹਾਂ ਨੁਸਰਤ ਜੀ ਕਿਸੇ ਹੱਦ ਸਰਹੱਦ ਦੇ ਮੁਥਾਜ ਨਹੀਂ ਸੀ। ਜਰਮਨ ਲੋਕ ਵੀ ਉਹਨਾਂ ਨੂੰ ਓਨਾ ਹੀ ਸੁਣਦੇ ਸੀ ਜਿੰਨਾ ਅਸੀਂ ਸੁਣਦੇ ਸੀ, ਕਿਉਂਕਿ ਸੰਗੀਤ ਦੀ ਕੋਈ ਜ਼ਬਾਨ ਨਹੀਂ ਹੁੰਦੀ। ਔਰ ਸਰਗਮ ਜਿਹੜੀ ਵੱਜਦੀ ਸੀ, ਜੋ ਅਬੂਰ ਉਹਨਾਂ ਨੂੰ ਹਾਸਲ ਸੀ ਨੁਸਰਤ ਜੀ ਨੂੰ ਉਹਦੇ ਉੱਤੇ, ਸੰਗੀਤ ਦੇ ਉੱਤੇ, ਇਸੇ ਤਰ੍ਹਾਂ ਹੀ ਸਾਡੇ ਜ਼ਾਕਿਰ ਹੁਸੈਨ ਜੀ ਸੀ। ਤੇ ਮੈਂ ਦੁਆ ਕਰਦਾ ਕਿ ਇਸ ਤਰ੍ਹਾਂ ਦੇ ਸਪੂਤ ਇਸ ਧਰਤੀ ਤੇ ਪੈਦਾ ਹੁੰਦੇ ਰਹਿਣ, ਜਿਨ੍ਹਾਂ ਦੀ ਖੁਸ਼ਬੂ ਫੈਲਦੀ ਰਵੇ। ਔਰ ਇਸ ਤਰ੍ਹਾਂ ਹੀ ਮੈਂ ਛੋਟੀਆਂ ਛੋਟੀਆਂ, ਮੇਰੇ ਹੁੰਦਾ ਵੀ ਮੈਂ ਕੋਈ ਨਾ ਕੋਈ ਗੱਲ ਤੁਹਾਡੇ ਨਾਲ ਦਿਲ ਦੀ ਕਰਦਾ ਰਵਾਂ। ਔਰ ਅੱਜ ਦੀ ਮੇਰੀ ਜਿਹੜੀ ਸੀ ਵੀ ਸਵੇਰੇ ਸੁਣ ਕੇ ਖਬਰ ਤੇ ਮਨ ਥੋੜ੍ਹਾ ਜਿਹਾ ਉਦਾਸ ਹੋਇਆ, ਕਿਉਂਕਿ ਇਹੀ ਲੋਕ ਨੇ ਜਿਹੜੇ ਨਫ਼ਰਤ ਨੂੰ ਖਤਮ ਕਰਦੇ ਆ ਔਰ ਫਿਰ ਪਿਆਰ ਦੀ ਖੁਸ਼ਬੂ ਬਣ ਕੇ ਸਾਡੇ ਦਿਲਾਂ 'ਚ ਫੈਲ ਜਾਂਦੇ ਆ। ਔਰ ਜਦੋਂ ਮੈਂ ਬਹੁਤ ਉਦਾਸ ਹੋਵਾਂ, ਮੈਨੂੰ ਸੋਲੋ ਤਬਲਾ ਸੁਣਨ ਦੀ ਬਹੁਤ ਸ਼ੌਂਕ ਸੀ ਮੇਰਾ। ਨੁਸਰਤ ਸਾਹਿਬ ਦੀਆਂ ਗਜ਼ਲਾਂ ਤੇ ਮੇਰੇ ਦਿਲ 'ਚ ਵਸੀਆਂ ਸੀ। ਹਾਲਾਂਕਿ ਗਜ਼ਲ ਬਹੁਤ ਘੱਟ ਗਾਈ ਨੁਸਰਤ ਸਾਹਿਬ ਨੇ, ਕਵਾਲੀ ਜ਼ਿਆਦਾ ਗਾਈ ਸੀ, ਪਰ 1991-92 'ਚ ਜਦੋਂ ਮੈਂ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰਿਆ ਸੀ ਤੇ ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ ਕੈਸਟ ਸੀ ਇਹਨਾਂ ਦੀ, ਨੁਸਰਤ ਜੀ, ਜਿਹੜੀ ਮੈਂ ਹਜ਼ਾਰਾਂ ਵਾਰੀ ਸੁਣੀ ਸੀ ਔਰ ਮੇਰੇ ਦਿਲ 'ਚ ਘਰ ਕਰ ਗਈ ਸੀ। ਅੱਜ ਵੀ ਮੇਰੀ ਗੱਡੀ 'ਚ ਜਦੋਂ ਮੈਂ ਇਕੱਲਾ ਆਵਾਂ ਤੇ ਮੈਂ ਉਹਨਾਂ ਨੂੰ ਸੁਣਦਾ। ਜ਼ਾਕਿਰ ਹੁਸੈਨ ਜੀ ਦੇ ਤਬਲੇ ਦਾ ਮੈਂ ਦੀਵਾਨਾ ਸੀ ਤੇ ਜਿੱਥੇ ਵੀ ਉਹਨਾਂ ਦੀ ਰੂਹ ਰਵੇ, ਦੁਬਾਰਾ ਜਨਮ ਲਵੇ, ਸਾਡੀ ਕਲਾ ਦੇ ਖੇਤਰ ਭਾਰਤ 'ਚ ਜਨਮ ਲਵੇ, ਮੈਂ ਇਹੋ ਦੁਆ ਕਰਦਾ।
ਔਰ ਇਹ ਦਿਲਾਂ ਨੂੰ ਸਕੂਨ ਦੇਣ والے ਜੇਹੜੇ ਲੋਕ ਨੇ, ਇਹਨਾਂ ਕਰਕੇ ਹੀ ਸਾਡੇ ਜੇਹੜੇ ਆਵਾਜ਼ਾਰ ਮਨ ਆ, ਉਹ ਸਥਿਰ ਰਹਿੰਦੇ ਆ। ਔਰ ਜੇਹੜੇ ਅਸੀਂ ਆਪਦੇ ਜ਼ਿੰਦਗੀ 'ਚ ਮਾਪਦੰਡ ਬਣਾਏ ਹੁੰਦੇ ਆ, ਅਸੀਂ ਹਰ ਕਿਸੇ ਨੂੰ ਕਹਿੰਦੇ, "ਉਹ ਤੂੰ ਰੋਟੀ ਖਾਇਆ ਕਰ, ਘੱਟ ਖਾਇਆ ਕਰ, ਮੋਟਾ ਹੋ ਜਾਏਗਾ, ਮੋਟਾ ਹੋ ਜਾਏਗਾ।" ਕਦੀ ਇਹ ਨਹੀਂ ਕਿਸੇ ਨੂੰ ਕਹਿੰਦੇ ਅਸੀਂ ਵੀ ਤੂੰ ਰਿਸ਼ਵਤ ਵੀ ਘੱਟ ਖਾਇਆ ਕਰ, ਤੂੰ ਕਿਸੇ ਦਾ ਹੱਕ ਵੀ ਘੱਟ ਖਾਇਆ ਕਰ, ਤੇਰੀ ਬੁੱਧੀ ਭ੍ਰਿਸ਼ਟ ਹੋ ਜਾਊਗੀ, ਤੂੰ ਪਰਮਾਤਮਾ ਦੀ ਦਰਗਾਹ 'ਚ ਜਾ ਕੇ ਜਵਾਬਦੇਹੀ ਵੀ ਦੇਣੀ ਆ। ਨਹੀਂ, ਸਾਡਾ ਸਾਰਾ ਰੋਜ਼ ਜੇਹੜਾ ਹੁੰਦਾ ਨਾ, ਉਹ ਜ਼ੋਰ ਸਾਡਾ ਲੱਗ ਜਾਂਦਾ, ਤੂੰ ਮੋਟਾ ਵਾ, ਤੂੰ ਮੋਟਾ ਵਾ। ਤੇ ਮੈਂ ਪਰਸੋਂ ਖੜ੍ਹਾ ਸੀ ਬਾਜ਼ਾਰ ਦੇ ਵਿੱਚ ਤੇ ਮੈਨੂੰ ਇੱਕ ਬੜੇ ਖਲੂਸ ਦੇ ਨਾਲ, ਬੜੀ ਮਿੱਤਰਤਾ ਭਾਵਨਾ ਕੋਈ ਸੱਜਣ ਮਿਲੇ ਤੇ ਮੇਰੇ ਕੋਲ ਆਏ। ਮੈਂ ਕਿਹਾ ਕੋਈ ਜਾਣਕਾਰ ਹੋਣੇ, ਮੈਂ ਵੀ ਬੜੇ ਇਤਫਾਕ ਨਾਲ, ਪਿਆਰ ਨਾਲ ਉਹਨਾਂ ਨੂੰ ਮਿਲਿਆ ਔਰ ਉਹ ਮੇਰੀ ਤਲੀ ਤੇ ਕਾਰਡ ਰੱਖ ਗਏ। ਮੈਂ ਕਿਹਾ, "ਤੇ ਇਹ ਕਾਹਦਾ ਜੀ ਕਾਰਡ?" "ਇਹ ਤੁਸੀਂ ਆਓ ਸਾਡੇ, ਤੁਹਾਨੂੰ ਪਤਲਾ ਕਰੀਏ।" ਮੈਂ ਕਿਹਾ, "ਠੀਕ ਹੈ ਜੀ, ਮੈਨੂੰ ਆਪਣੇ ਮੋਟਾ ਹੋਣ 'ਚ ਕੋਈ ਪਰੇਸ਼ਾਨੀ ਨਹੀਂ।" ਤੇ ਮੈਨੂੰ ਮਤਲਬ ਹਰ ਚੀਜ਼ ਜੇਹੜੀ ਆ ਉਹ ਵਪਾਰ ਬਣ ਗਈ। ਤੇ ਇੱਦਾਂ ਹੀ ਸਾਨੂੰ ਹਰ ਚੀਜ਼ ਆ ਜੇਹੜੀ ਉਹ ਸਿਹਤਮੰਦ ਚਾਹੀਦੀ ਆ, ਪਰ ਕਿਸੇ ਦਾ ਧੀ ਪੁੱਤ ਸਿਹਤਮੰਦ ਹੋਵੇ ਤੇ ਉਹਨੂੰ ਅਸੀਂ ਕਹਿ ਦਿੰਦੇ ਵੀ ਇਹ ਬੜਾ ਮੋਟਾ ਹੋ ਗਿਆ, ਫਲਾਣ ਆ। ਇੱਕ ਮੋਟਾ ਹੋਣਾ, ਸਿਹਤਮੰਦ ਹੋਣ 'ਚ ਬਹੁਤ ਫਰਕ ਹੁੰਦਾ। ਔਰ ਕਈ ਵਾਰੀ ਤਾਂ ਮੈਂ ਇਹ ਵੀ ਸੁਣਿਆ ਵੀ ਆਂਹਦੇ ਭਲਵਾਨਾਂ ਕੋਲ ਦਿਮਾਗ ਘੱਟ ਹੁੰਦਾ। ਭਲਵਾਨਾਂ ਕੋਲ ਤਾਕਤ ਹੁੰਦੀ ਆ, ਭਲਵਾਨਾਂ ਕੋਲ ਸਬਰ ਹੁੰਦਾ, ਭਲਵਾਨਾਂ ਕੋਲ ਸ਼ੁਕਰ ਹੁੰਦਾ, ਭਲਵਾਨਾਂ ਕੋਲ ਤਸੱਲੀ ਹੁੰਦੀ ਆ, ਤਹੱਮਲ ਹੁੰਦਾ, ਭਲਵਾਨਾਂ ਕੋਲ ਕਾਹਲੀ ਨਹੀਂ ਹੁੰਦੀ। ਔਰ ਭਲਵਾਨ ਹਾਥੀ ਵਰਗੇ ਹੁੰਦੇ ਆ। ਔਰ ਜੇ ਇਨਸਾਨ ਤੋਂ ਬਾਅਦ ਸਭ ਤੋਂ ਜ਼ਿਆਦਾ ਕਿਸੇ ਕੋਲ ਦਿਮਾਗ ਹੈਗਾ ਤੇ ਉਹ ਹਾਥੀ ਕੋਲ ਆ। ਔਰ ਭਲਵਾਨ ਜੇਹੜੀ ਆ ਆਪਣੀ ਸਾਰੀ ਜਿੰਨੀ ਆਪਦੀ ਤਾਕਤ ਹੁੰਦੀ ਆ, ਉਹ ਸਮੇਟ ਕੇ ਰੱਖਦੇ ਆ ਆਪਣੀ ਖੇਡ ਵਾਸਤੇ, ਆਪਦੀ ਕਲਾ ਵਾਸਤੇ, ਆਪਦੇ ਸਰੀਰ ਵਾਸਤੇ। ਭਲਵਾਨ ਕਿਸੇ ਦਾ ਬੁਰਾ ਨਹੀਂ ਕਰਦੇ, ਰੱਬ ਵਰਗੇ ਹੁੰਦੇ ਆ। ਤੇ ਇਹਨਾਂ ਦਾ ਭਲਵਾਨਾਂ ਨੂੰ ਤੇ ਲੋਕ ਕੀ ਕਰਦੇ ਆ ਕਿ ਮੈਂ ਸੁਣਿਆ ਸੀ, ਸਾਡੇ ਪਰਿਵਾਰ, ਮੇਰੇ ਨਾਨਕੇ ਭਲਵਾਨਾਂ ਦਾ ਪਰਿਵਾਰ ਸੀ, ਵੀ ਉੱਥੇ ਜਦੋਂ ਮਾਲਵੇ ਦੁਆਬੇ ਦੇ ਵਿੱਚ ਇਹ ਘੁਲ ਜਾਂਦੇ ਭਲਵਾਨ, ਤੇ ਲੋਕ ਇਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ, ਆਪਦੇ ਬੱਚੇ ਇਹਨਾਂ ਨੂੰ ਚੁਕਾਉਂਦੇ ਆ, ਪੱਗਾਂ ਦਿੰਦੇ ਆ, ਤੇ ਇਹਨਾਂ ਦੀ ਗੁਰੂ ਪੀਰਾਂ ਵਾਂਗੂ ਇੱਜ਼ਤ ਕਰਦੇ ਆ। ਔਰ ਮਿਹਨਤ ਕਰੋ, ਖੁਸ਼ ਰਹੋ, ਆਪਣੇ ਆਪ ਨੂੰ ਸਬਰ ਤਸੱਲੀ ਰੱਖੋ ਆਪਣੇ ਆਪ ਦੇ ਵਿੱਚ, ਔਰ ਘਰ ਦੀ ਜੇਹੜੀ ਆ ਖੁਰਾਕ ਆ, ਉਹਨੂੰ ਖਾਓ ਹਮੇਸ਼ਾ ਹੀ। ਜਦੋਂ ਅਸੀਂ ਕਣਕ ਖਾਂਦੇ ਆਂ, ਸਾਡੀਆਂ ਮਾਤਾ ਜੇਹੜੀਆਂ ਸੀ, ਸਾਡੀਆਂ ਮਾਵਾਂ ਸੀ, ਕਿਸੇ ਟਾਈਮ ਉਹ ਹੱਥਾਂ ਨਾਲ ਚੱਕੀ ਪੀਂਹਦੀਆਂ ਸੀ ਤੇ ਪੀਹ ਕੇ ਸਾਨੂੰ ਆਟਾ ਰੋਟੀ ਬਣਾਉਂਦੀਆਂ ਸੀ। ਉਹ ਰੋਟੀ ਸੀ ਜੇਹੜੀ ਸੂੜੇ ਵਾਲੀ ਰੋਟੀ ਸੀ, ਉਹ ਸਾਡੀ ਕਿਉਂਕਿ ਪੌਸ਼ਟਿਕਤਾ ਵਾਸਤੇ ਬਹੁਤ ਵਧੀਆ ਸੀ ਔਰ ਸਾਡੇ ਡਾਈਜੈਸਟ ਸਿਸਟਮ ਵਾਸਤੇ ਬਹੁਤ ਵਧੀਆ ਸੀ। ਅੱਜ ਵੀ ਜਦੋਂ ਮੈਂ ਕਿਸੇ ਗੁਰਦੁਆਰਾ ਸਾਹਿਬ ਜਾਂਦਾ, ਕਿਤੇ ਵੀ ਵੇਖਣਾ, ਉੱਥੇ ਸੂੜੇ ਵਾਲੀ ਰੋਟੀ ਮੇਰਾ ਪਹਿਲੀ ਪਸੰਦੀਦਾ ਖਾਣਾ ਹੁੰਦਾ।
تے ਸਾਨੂੰ ਘਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜੇ ਫਾਈਬਰ ਕੱਢਿਆ ਆਟਾ ਮਿਲਦਾ ਤੇ ਉਹਦੇ 'ਚ ਤੁਸੀਂ ਫਾਈਬਰ ਦੁਬਾਰਾ ਲਿਆ ਕੇ ਸੂੜੇ ਨੂੰ ਮਿਕਸ ਕਰਕੇ ਅਸੀਂ ਖਾ ਸਕਦੇ ਹਾਂ। ਸਾਡੀ ਸਿਹਤ ਤੋਂ ਵੱਡੀ ਕੋਈ ਨਿਆਮਤ ਨਹੀਂ। ਔਰ ਅਸੀਂ ਦੌਲਤ ਜਿਹੜੀ ਆ, ਕਿਸੇ ਟਾਈਮ ਮੈਂ ਦਾਰਾ ਸਿੰਘ ਹੁਣਾਂ ਦੇ ਮੂੰਹੋਂ ਸੁਣਿਆ ਸੀ ਕਿ ਤੁਸੀਂ ਦੌਲਤ ਕਿਹਨੂੰ ਸਮਝਦੇ, ਤੇ ਉਹਨਾਂ ਕਿਹਾ ਸੀ, ਮੈਂ ਦੌਲਤ ਸਿਹਤ ਨੂੰ ਸਮਝਦਾ। ਸਾਡੀ ਸਿਹਤ ਹੀ ਸਭ ਤੋਂ ਵੱਡੀ ਦੌਲਤ ਆ ਔਰ ਇਹਨੂੰ ਬਚਾ ਕੇ ਰੱਖੋ। ਤੇ ਇਹ ਕੋਈ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਦਾ ਰਹਿੰਦਾ। ਮੇਰੇ ਚੈਨਲ ਦਾ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਕਿ ਆਪਣੀ ਸਾਂਝ ਦਾ ਮਕਸਦ ਇਹੋ ਹੀ ਆ ਆਪਾਂ ਨੂੰ ਵੀ ਮੈਂ ਤੁਹਾਡੇ ਰੂਬਰੂ ਹੋਵਾਂ, ਸਵੇਰੇ ਕੋਈ ਗੱਲ ਕਰ ਸਕਾਂ। ਤੇ ਹੁਣ ਮੈਂ ਸ਼ਾਇਦ ਇੱਕ ਲੜੀ ਵੀ ਸ਼ੁਰੂ ਕਰਾਂ ਇਹਦੇ ਆਪਣੇ ਚੈਨਲ ਦੇ ਥਰੂ ਵੀ ਮੈਂ ਜਿਹੜੀਆਂ ਸਾਡੇ ਪੁਰਾਣੇ ਵਿਸਰ ਗਏ ਸੀ, ਜਿਹੜੇ ਜਿਸ ਤਰ੍ਹਾਂ ਕਾਨੇ ਸੀ, ਦੱਬ ਸੀ, ਕਾਹੀ ਸੀ, ਕਰੀਰ ਸੀ, ਸਰਕੜਾ ਸੀ, ਸਰਕੰਡਾ ਸੀ, ਪਖੜਾ ਸੀ, ਕਿੱਕਰਾਂ ਸੀ, ਪਹਾੜੀ ਕਿੱਕਰਾਂ ਸੀ, ਟਾਹਲੀਆਂ ਸੀ, ਨਿੰਮਾਂ ਸੀ, ਇਹ ਨਵੀਂ ਪੀੜ੍ਹੀ ਵਾਸਤੇ ਇਹ ਵਿਸਰ ਗਈਆਂ ਚੀਜ਼ਾਂ। ਔਰ ਇਹਨੂੰ ਸਾਨੂੰ ਲੋੜ ਆ ਵੀ ਇਹਨਾਂ ਦੀ ਜਿਹੜੀ ਜਾਣਕਾਰੀ ਸੀ ਸਾਡੇ ਸ਼ਬਦ ਕੋਸ਼ਾਂ ਦੇ ਵਿੱਚ ਸੇਵ ਰਵੇ। ਜਿਸ ਤਰ੍ਹਾਂ ਕਿ ਅੱਜ ਅਸੀਂ ਜੇ ਕੋਈ ਹੀਰ ਕਿਸੇ ਨੇ ਬੱਚੇ ਨੇ ਪੜ੍ਹਨੀ ਹੋਵੇ ਤਾਂ ਹੀਰ ਨਹੀਂ ਪੜ੍ਹ ਸਕਦਾ, ਕਿਉਂਕਿ ਵਾਰਿਸ ਸ਼ਾਹ ਹੁਣਾਂ ਦੇ ਟਾਈਮ ਜਿਹੜੀ ਪੰਜਾਬੀ ਦੇ ਸ਼ਬਦ ਉਹਨਾਂ ਲਿਖੇ ਸੀ, ਉਸ ਟਾਈਮ ਸਾਡੇ ਪ੍ਰਚਲਿਤ ਭਾਸ਼ਾ ਸੀ ਫਾਰਸੀ ਤੇ ਅਰਬੀ। ਇਹ ਭਾਸ਼ਾਵਾਂ ਸੀ ਜਿਹੜੀਆਂ, ਬਿਰਜ ਭਾਸ਼ਾ ਸੀ, ਬ੍ਰਿਜ ਭਾਸ਼ਾ ਸੀ, ਇਹਨਾਂ ਦਾ ਸੰਸਕ੍ਰਿਤ ਸੀ, ਇਹਨਾਂ ਦਾ ਮਿਸ਼ਰਣ ਸੀ। ਤੇ ਉਰਦੂ ਤੇ ਬਹੁਤ ਬਾਅਦ ਚ ਆਉਂਦਾ ਵਾ, ਇਹ ਤੇ 200-300 ਸਾਲ ਪੁਰਾਣੀ ਭਾਸ਼ਾ ਸਾਰੀ। ਤੇ ਉਹ ਤੇ ਬਾਬਾ ਫਰੀਦ ਜੀ ਤੇ 11ਵੀਂ ਸ਼ਤਾਬਦੀ ਚ ਉਹਨਾਂ ਨੇ ਪੰਜਾਬੀ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹਨਾਂ ਦੀ ਬਾਣੀ ਦਰਜ ਆ, ਔਰ ਇੰਨੀ ਮਿੱਠੀ ਆ ਸ਼ਹਿਦ ਵਰਗੀ। ਤੇ ਰੱਬ ਜਿਹੜਾ ਸ਼ਬਦ ਸੀ ਉਹ ਫਾਰਸੀ ਦਾ ਸੀ, ਔਰ ਮੈਂ ਇਹ ਵੀ ਸੋਚਦਾ ਨਾ ਵੀ ਰੱਬ ਸ਼ਬਦ ਬਾਬਾ ਫਰੀਦ ਜੀ ਉਹਨਾਂ ਨੇ ਵਰਤਿਆ ਸੀ। ਫਰੀਦਾ ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਤੇ ਬਾਬਾ ਫਰੀਦ ਜੀ ਉਹਨਾਂ ਦੇ ਸ਼ਬਦ ਨੇ ਉਸ ਟਾਈਮ ਦੇ ਬੜੇ ਮਿੱਠੇ। ਇਸੇ ਤਰ੍ਹਾਂ ਹੀਰ ਵਾਰਿਸ ਸ਼ਾਹ ਦੇ ਜਿਹੜੇ ਬਹੁਤ ਸਾਰੇ ਸ਼ਬਦ ਨੇ, ਉਹ ਹੁਣ ਸਾਡੀ ਸਮਝ ਤੋਂ ਬਾਹਰ ਨੇ। ਔਰ ਜੇ ਕੋਈ ਕਹਵੇ ਕਿ ਮੈਂ ਹੀਰ ਵਾਰਿਸ ਸ਼ਾਹ ਹੁਣਾਂ ਨੂੰ ਸਮਝ ਲੂੰਗਾ ਪੜ੍ਹ ਕੇ ਉਸੇ ਵੇਲੇ, ਤੇ ਨਹੀਂ ਸਮਝ ਸਕਦਾ, ਕਿਉਂਕਿ ਇਹਨੂੰ ਉਸਤਾਦਾਂ ਦੀ ਲੋੜ ਆ। ਜੇ ਕੋਈ ਤੁਹਾਨੂੰ ਦੱਸਣ ਵਾਲਾ ਹੋਵੇ ਤੇ ਫੇਰ ਹੀ ਤੁਸੀਂ ਹੀਰ ਨੂੰ ਸਮਝ ਸਕਦੇ ਜੇ। ਔਰ ਮੈਂ ਕਹਿੰਦਾ ਇੱਕੋ ਹੀ ਹੀਰ ਦੀ ਕਿਤਾਬ ਆ ਪੰਜਾਬੀ ਦੀ, ਜੇ ਕੋਈ ਪੰਜਾਬੀ ਇਹਨੂੰ ਗਹਿਰਾ ਪੜ੍ਹ ਲਵੇ ਤੇ ਉਹਨੂੰ ਮੇਰਾ ਖਿਆਲ ਦੁਨੀਆ ਦੀ ਹੋਰ ਕਿਸੇ ਕਿਤਾਬ ਨੂੰ ਪੜ੍ਹਨ ਦੀ ਲੋੜ ਨਹੀਂ। ਜਿਸ ਤਰ੍ਹਾਂ ਮੇਰਾ ਦਾਗਿਸਤਾਨ ਰਸੂਲ ਹਮਜ਼ਾਤੋਵ ਜੀ ਉਹਨਾਂ ਦੀ ਕਿਤਾਬ ਆ, ਦਿਲ 'ਚ ਉਤਰ ਜਾਂਦੀ ਆ, ਇੱਦਾਂ ਹੀ ਇਹ ਹੀਰ ਆ ਜਿਹੜੀ, ਉਹ ਇੱਕ ਇਹੋ ਜਿਹਾ, ਮੈਂ ਤੇ ਉਹਨੂੰ ਕਹੂੰਗਾ ਵੀ ਉਹ ਪਵਿੱਤਰ ਕਿਤਾਬ ਆ ਵੇਖਣ ਨੂੰ। ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਸੀ ਕਿ ਵੀਰ ਵਾਰਿਸ ਸ਼ਾਹ ਹੀਰ ਉਹਨੇ ਸ਼ਾਇਦ ਵਾਰਿਸ ਸ਼ਾਹ ਹੁਣਾਂ ਤਾਂ ਲਿਖੀ ਆ ਵੀ ਉਹਨਾਂ ਦੀ ਆਪਦੀ ਬੇਟੀ ਹੈ ਨਹੀਂ। ਮੈਂ ਕਿਹਾ ਕਮਲਿਆ, ਹੀਰ ਮੈਨੂੰ ਨਹੀਂ ਪਤਾ ਵੀ ਵਾਰਿਸ ਸ਼ਾਹ ਹੋਣਾਂ ਨੇ ਉਹਦਾ ਕਿਤਾਬ ਦਾ ਕਿਉਂ ਨਾਂ ਰੱਖ ਦਿੱਤਾ। ਬੜੇ ਬੜੇ ਧਾਰਮਿਕ ਗ੍ਰੰਥ ਵੀ ਜਿਹੜੀ ਆ ਉਹ ਉਹਦੀ ਬਰਾਬਰੀ ਨਹੀਂ ਕਰਦੇ ਹੀਰ ਦੀ। ਔਰ ਹੀਰ ਨੂੰ ਜਿਹੜਾ ਦੁਨੀਆ ਭਰ ਦਾ ਇਨਸਾਈਕਲੋਪੀਡੀਆ ਜਿਹੜਾ ਸੀ, ਉਹ ਮੈਂ ਸਮਝਦਾ ਕਿ ਉਹ ਵਾਰਿਸ ਸ਼ਾਹ ਹੋਣਾਂ ਦੇ ਦਿਮਾਗ ਦੇ ਵਿੱਚ ਸੀ। ਐਡਾ ਵੱਡਾ ਬਰੇਨ ਉਹ ਕੋਈ ਵਿਰਲਾ ਹੀ ਮਾਈ ਦਾ ਲਾਲ ਪੈਦਾ ਹੁੰਦਾ ਲੈ ਕੇ। ਭਗਤ ਪੀਪਾ ਜੀ ਹੋਣਾਂ ਦੀ ਬਾਣੀ ਆ ਕਿ ਜੋ ਬ੍ਰਹਿਮੰਡੈ ਸੋਈ ਪਿੰਡੈ, ਜੋ ਖੋਜੇ ਸੋ ਪਾਵੇ। ਇਹ ਸਾਰੀ ਸ੍ਰਿਸ਼ਟੀ ਉਹਨਾਂ ਦੇ ਇੱਥੇ ਸੀ, ਵਾਰਿਸ ਸ਼ਾਹ ਹੋਣਾਂ ਦੇ। ਔਰ ਉਹਨਾਂ ਨੇ ਜ਼ਿੰਦਗੀ ਦੇ ਜੀਵਨ ਦਾ ਕੋਈ ਪਹਿਲੂ ਇਹੋ ਜਿਹਾ ਨਹੀਂ ਜਿਹੜਾ ਰਹਿਣ ਦਿੱਤਾ ਹੋਵੇ ਕਿ ਉਸ ਕਿਤਾਬ ਦੇ ਵਿੱਚ ਸ਼ਾਮਲ ਨਾ ਕੀਤਾ ਹੋਵੇ। ਔਰ ਉਹਨੂੰ ਇੱਕ ਵਾਰੀ ਜਿਹੜਾ ਪੜ੍ਹ ਲੂਗਾ, ਉਹ ਜਾਣੂਗਾ ਵੀ ਉਹ ਕੀ ਚੀਜ਼ ਆ। ਚਲੋ ਦੋਸਤੋ, ਇਹ ਮੇਰੀ ਇੱਕ ਸਾਂਝ ਸੀ ਅੱਜ ਦੀ। ਔਰ ਮੈਂ ਦੁਬਾਰਾ ਫਿਰ ਜ਼ਾਕਿਰ ਹੁਸੈਨ ਜੀ ਹੋਣਾਂ ਦੇ ਇਸ ਸੰਸਾਰ ਤੋਂ ਜਾਣ ਦਾ ਜਿਹੜਾ ਵਾ ਉਹ ਖਬਰ ਆ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰ ਰਿਹਾ। ਤੇ ਉਹ ਗਏ ਇਸ ਦੁਨੀਆ ਤੋਂ, ਕਲਾ ਨੂੰ ਤੇ ਇੱਕ ਯੁੱਗ ਦਾ ਅੰਤ ਹੋਇਆ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਣ। ਔਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।